ਸਾਰਿਆਂ ਨੂੰ ਮੇਰੇ ਵੱਲੋਂ ਜੈ Masih ਦੀ। ਮੈਂ ਤੁਹਾਡਾ ਫਿਰ ਤੋਂ ਬਹੁਤ-ਬਹੁਤ ਸਵਾਗਤ ਕਰਦੀ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਅੱਜ ਰਾਤ ਦੀ ਪ੍ਰਾਰਥਨਾ ਤੇ ਅੱਜ ਰਾਤ ਦੇ ਪਰਮੇਸ਼ਰ ਦੇ ਵਚਨ ਦੇ ਲਈ, ਜਿਹਦੇ ਵਿੱਚ ਅਸੀਂ ਬਹੁਤ ਸਾਰੀਆਂ ਭੇਦ ਭਰੀਆਂ ਗੱਲਾਂ ਅੱਜ ਇਸ ਵੀਡੀਓ ਵਿੱਚ ਦੇਖਾਂਗੇ, ਪਰਮੇਸ਼ਰ ਦੇ ਹੁਕਮ ਨੂੰ ਲਵਾਂਗੇ। ਔਰ ਮੈਂ ਆਸ ਕਰਦੀ ਹਾਂ ਤੇ ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਇਸ ਪਰਮੇਸ਼ਰ ਦੇ ਹੁਕਮ ਨੂੰ ਆਪਣੇ ਜੀਵਨ ਦੇ ਵਿੱਚ ਇਸਤੇਮਾਲ ਕਰੋਗੇ, ਉਹਨੂੰ ਪੂਰਾ ਕਰੋਗੇ ਤੇ ਤੁਹਾਡੀਆਂ ਜਿਹੜੀਆਂ ਗਵਾਹੀਆਂ ਉਹ ਬਣਨਗੀਆਂ, ਤੁਸੀਂ ਇੱਕ ਆਸ਼ੀਸ਼ ਭਰੀ ਜ਼ਿੰਦਗੀ ਜੀਵੋਗੇ ਪ੍ਰਭੂ ਯਿਸੂ Masih ਦੇ ਨਾਮ 'ਚ। ਕਿਉਂਕਿ ਖੁਦਾਵੰਦ ਦੇ ਪਿਆਰੇ ਲੋਕੋ, ਪਰਮੇਸ਼ਰ ਸਾਨੂੰ ਬੈਸਟ ਤੋਂ ਬੈਸਟ ਆਸ਼ੀਸ਼ ਬਰਕਤ ਦੇਣਾ ਚਾਹੁੰਦਾ। ਲੈਣਾ ਕਿ ਨਹੀਂ ਲੈਣਾ ਸਾਡੇ ਉੱਤੇ ਡਿਪੈਂਡ ਕਰਦਾ। ਵਚਨ 'ਚ ਲਿਖਿਆ, ਧੰਨ ਨੇ ਉਹ ਜੋ ਮੇਰੇ ਵਚਨ ਨੂੰ ਸੁਣਦੇ ਤੇ ਉਹਦੇ ਉੱਤੇ ਚੱਲਦੇ। ਮਤਲਬ ਵਚਨ ਨੂੰ ਸੁਣ ਕੇ ਉਹਦੇ ਤੇ ਕੰਮ ਕਰਦੇ ਨੇ, ਅਮਲ ਕਰਦੇ ਨੇ ਕਿ ਵਚਨ ਵਿੱਚ ਮੈਨੂੰ ਕੀ ਸਿਖਾਇਆ ਗਿਆ। ਅੱਜ ਅਸੀਂ ਜੋ ਵਚਨ ਪੜ੍ਹਨ ਜਾ ਰਹੇ ਹਾਂ, ਅਗਰ ਤੁਸੀਂ ਧਿਆਨ ਨਾਲ ਸੁਣੋਗੇ ਤੇ ਮਨਨ ਕਰੋਗੇ ਤੇ ਆਪਣੇ ਆਪ ਨੂੰ ਵਚਨਾਂ ਵਰਗਾ ਕਰ ਲੋਗੇ, ਮੇਰਾ ਵਿਸ਼ਵਾਸ ਹੈ ਖੁਦਾਵੰਦ ਦੇ ਪਿਆਰੇ ਲੋਗੋ, ਤੁਸੀਂ ਹੰਡਰਡ ਪਰਸੈਂਟ ਆਪਣੇ ਜੀਵਨ ਦੇ ਵਿੱਚ ਗਵਾਹੀਆਂ ਨੂੰ ਆਪਣੇ ਜੀਵਨ 'ਚ ਰਿਸੀਵ ਕਰੋਗੇ। ਹਾਲੇਲੂਇਆ। ਆਓ ਅਸੀਂ ਪਹਿਲਾਂ ਪਰਮੇਸ਼ਰ ਦੀ ਅਗਵਾਈ ਲੈਂਦੇ ਹਾਂ, ਤਾਂ ਕਿ ਅਗਵਾਈ ਲੈਣ ਤੋਂ ਬਾਅਦ ਅਸੀਂ ਉਸ ਵਚਨ ਨੂੰ ਪੜ੍ਹ ਸਕੀਏ ਜੋ ਪ੍ਰਭੂ ਅੱਜ ਸਾਨੂੰ ਦੇਣਾ ਚਾਹੁੰਦਾ। ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਦੀ ਸੁੰਦਰ ਸ਼ਾਮ ਦੇ ਲਈ। ਪ੍ਰਭੂ, ਤੁਸੀਂ ਦਿਨ ਭਰ ਸਾਨੂੰ ਸੰਭਾਲਿਆ ਹੈ, ਇਹ ਤੁਹਾਡੀ ਕਿਰਪਾ ਹੈ, ਇਹ ਤੁਹਾਡੀ ਦਇਆ ਹੈ ਪ੍ਰਭੂ ਜੀ। ਪ੍ਰਭੂ ਜੀ, ਹੁਣ ਅਸੀਂ ਤੇਰੇ ਵਚਨ ਨੂੰ ਲੈਣ ਲੱਗੇ ਹਾਂ। ਖੁਦਾਵੰਦ, ਵਚਨ ਨੂੰ ਲੈਣ ਲੱਗੇ ਹਾਂ ਪ੍ਰਭੂ, ਅਸੀਂ ਆਪਣੀਆਂ ਰੂਹਾਂ ਨੂੰ, ਅਸੀਂ ਪ੍ਰਾਣ ਨੂੰ, ਸਰੀਰ ਨੂੰ ਪ੍ਰਭੂ ਤੇਰੇ ਹੱਥਾਂ ਵਿੱਚ ਸੌਂਪ ਦੇਣਾ। ਤੇਰਾ ਪਵਿੱਤਰ ਆਤਮਾ ਕਬਜ਼ਾ ਕਰੇ, ਤੇਰਾ ਪਵਿੱਤਰ ਆਤਮਾ ਸਾਨੂੰ ਅੱਜ ਸਿਖਾਏ, ਸਾਡੀ ਬੁੱਧੀ ਨੂੰ, ਸਾਡੀ ਸਮਝ ਨੂੰ ਖੋਲ ਦੇ ਪ੍ਰਭੂ। ਬਲਕਿ ਅਸੀਂ ਸੰਸਾਰਿਕ ਬੁੱਧੀ ਨਾਲ ਅੱਜ ਵਚਨ ਨਾ ਸੁਣੀਏ, ਬਲਕਿ ਤੇਰੇ ਪਵਿੱਤਰ ਆਤਮਾ ਦੀ ਅਗਵਾਈ ਦੇ ਨਾਲ ਅੱਜ ਤੇਰੇ ਵਚਨ ਨੂੰ ਸੁਣੀਏ ਤੇ ਉਹਦੇ ਉੱਤੇ ਅਮਲ ਕਰੀਏ। ਪ੍ਰਭੂ ਜੀ, ਸਾਡੀ ਅਗਵਾਈ ਕਰੋ ਪ੍ਰਭੂ ਜੀ। ਵਿਸ਼ਵਾਸ ਹੈ ਪ੍ਰਭੂ ਤੁਹਾਡੀ ਸਾਡੀ ਛੋਟੀ ਜਿਹੀ ਦੁਆ ਬੇਨਤੀ ਨੂੰ ਸੁਣ ਲਿਆ ਤੇ ਕਬੂਲ ਕਰ ਲਿਆ, ਜੋ ਮੰਗਿਆ ਉਹ ਦੇ ਦਿੱਤਾ। ਖੁਦਾਵੰਦ ਯਿਸੂ Masih ਦੇ ਸਾਮਰਥੀ ਜਿੰਦਾ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਆਓ ਅਸੀਂ ਅੱਜ ਯੂਹੰਨਾ ਦੀ ਇੰਜੀਲ ਉਹਦੀ ਛੇ ਬਾਬ ਦੀ ਅਸੀਂ ਪੜਾਂਗੇ, ਪੈਂਤੀ ਨੂੰ ਪੜਾਂਗੇ। ਤੇ ਲਿਖਿਆ, ਯਿਸੂ ਨੇ ਉਹਨਾਂ ਨੂੰ ਆਖਿਆ, ਜਿਉਣ ਦੀ ਰੋਟੀ ਮੈਂ ਹਾਂ, ਜੋ ਮੇਰੇ ਕੋਲ ਆਉਂਦਾ ਹੈ ਉਹ ਮੁੱਲੋਂ ਭੁੱਖਾ ਨਾ ਹੋਵੇਗਾ ਅਤੇ ਜੋ ਮੇਰੇ ਉੱਤੇ ਨਿਹਚਾ ਕਰਦਾ ਹੈ ਸੋ ਕਦੇ ਵੀ ਤਿਹਾਇਆ ਨਾ ਹੋਵੇਗਾ। ਪਰ ਮੈਂ ਤੁਹਾਨੂੰ ਆਖਿਆ ਸੀ ਜੋ ਤੁਸਾਂ ਮੈਨੂੰ ਦੇਖਿਆ ਤੇ ਨਾ ਤਾਂ ਵੀ ਨਿਹਚਾ ਨਹੀਂ ਕਰਦੇ। ਜੋ ਕੁਝ ਪਿਤਾ ਮੈਨੂੰ ਦਿੰਦਾ ਹੈ ਮੇਰੇ ਕੋਲ ਆਵੇਗਾ ਅਤੇ ਜੋ ਮੇਰੇ ਕੋਲ ਆਂਦਾ ਹੈ ਮੈਂ ਕਦੇ ਵੀ ਉਹਨੂੰ ਕੱਢ ਨਾ ਦਵਾਂਗਾ। ਹਾਲੇਲੂਇਆ। ਖੁਦਾਵੰਦ ਦੇ ਪਿਆਰੇ ਲੋਕੋ, ਇੱਥੇ ਪਰਮੇਸ਼ਵਰ ਜੀ ਆਪਣੇ ਮੂੰਹ ਦੇ ਸ਼ਬਦਾਂ ਰਾਹੀਂ ਇੱਥੇ ਆਪਣੇ ਚੇਲਿਆਂ ਨੂੰ ਜਾਂ ਸੰਗਤ ਨੂੰ ਦੱਸ ਰਹੇ ਨੇ ਕਿ ਜੀਵਨ ਦੀ ਰੋਟੀ ਮੈਂ ਵਾਂ, ਜੋ ਕੋਈ ਮੇਰੇ ਕੋਲ ਆਏਗਾ, ਖਾਏਗਾ, ਉਹ ਕਦੀ ਵੀ ਭੁੱਖਾ ਨਹੀਂ ਰਹੇਗਾ। ਮੈਂ ਜੀਵਨ ਦਾ ਪਾਣੀ ਹਾਂ, ਜੋ ਕੋਈ ਮੇਰੇ ਕੋਲ ਪੀਏਗਾ ਉਹ ਕਦੀ ਵੀ ਪਿਆਸਾ ਨਹੀਂ ਰਹੇਗਾ, ਬਲਕਿ ਮੈਂ ਉਹਨੂੰ ਇੱਕ ਜੀਵਨ ਜਲ ਦਾ ਸੋਤਾ ਬਣਾ ਦੇਵਾਂਗਾ। ਹਾਲੇਲੂਇਆ।
ਪਰਮੇਸ਼ਵਰ ਨੇ ਇੰਨਾ ਕੁਝ, ਇੰਨੀ ਬਲੈਸਿੰਗ ਇੱਕ ਮਨੁੱਖ ਨੂੰ ਦਿੱਤੀ, ਜਿਹੜਾ ਉਸ ਮਨੁੱਖ ਨੂੰ ਜੋ ਪਰਮੇਸ਼ਵਰ ਦੇ ਵਚਨ ਵੱਲ ਧਿਆਨ ਲਾਉਂਦਾ, ਉਸ ਮਨੁੱਖ ਨੂੰ ਜੋ ਪਰਮੇਸ਼ਵਰ ਨੂੰ ਜੀਵਨ ਦੀ ਰੋਟੀ ਮੰਨ ਲੈਂਦਾ, ਉਸ ਮਨੁੱਖ ਨੂੰ ਜੋ ਪਰਮੇਸ਼ਵਰ ਦੀ ਆਗਿਆਵਾਂ ਦੇ ਉੱਤੇ ਚੱਲਦਾ। ਪਰਮੇਸ਼ਵਰ ਉਹਨੂੰ ਕਹਿੰਦਾ ਕਿ ਜੀਵਨ ਦੀ ਰੋਟੀ ਮੈਂ ਵਾਂ। ਖੁਦਾਵੰਦ ਦੇ ਪਿਆਰੇ ਲੋਗੋ, ਅਗਰ ਤੁਸੀਂ ਉਹ ਜੀਵਨ ਦੀ ਰੋਟੀ ਜਿਹੜੀ ਜਿਉਣਾ ਸਿਖਾਉਂਦੀ ਹੈ, ਧਰਤੀ ਤੇ ਹਰ ਇੱਕ ਆਸ਼ੀਸ਼ ਤੇ ਬਰਕਤ ਦਿੰਦੀ ਹੈ, ਸਵਰਗ ਰਾਜ ਵਿੱਚ ਲੈ ਕੇ ਸਾਨੂੰ ਸੰਦੀਪਕ ਜੀਵਨ ਜੀਉਣ ਦਿੰਦੀ ਹੈ, ਅਗਰ ਉਹ ਰੋਟੀ ਤੁਸੀਂ ਲੈਣਾ ਚਾਹੁੰਦੇ ਹੋ ਖੁਦਾਵੰਦ ਦੇ ਪਿਆਰੇ ਲੋਕੋ, ਤੇ ਪਰਮੇਸ਼ਰ ਦੇ ਕੋਲ ਆ ਜਾਓ, ਕਿਉਂਕਿ ਇਹ ਰੋਟੀ ਖਾ ਕੇ ਕਦੀ ਵੀ ਭੁੱਖ ਨਹੀਂ ਲੱਗੂਗੀ। ਸੰਸਾਰਿਕ ਰੋਟੀ ਖਾ ਕੇ ਸਾਨੂੰ ਝੱਟ ਭੁੱਖ ਲੱਗ ਜਾਂਦੀ ਹੈ, ਪਰ ਜਿਹੜੀ ਇਹ ਵਚਨਾਂ ਦੀ ਰੋਟੀ ਜਦੋਂ ਅਸੀਂ ਖਾਂਦੇ ਹਾਂ, ਅਸੀਂ ਭੁੱਖੇ ਨਹੀਂ ਰਹਿੰਦੇ। ਜਦੋਂ ਪਰਮੇਸ਼ਰ ਨੂੰ ਸੱਚੇ ਦਿਲ ਨਾਲ ਅਸੀਂ ਆਵਾਜ਼ਾਂ ਮਾਰਦੇ ਹਾਂ, ਸੱਚੇ ਦਿਲ ਨਾਲ ਅਸੀਂ ਵਸਾਉਂਦੇ ਹਾਂ ਆਪਣੇ ਦਿਲ ਦੇ ਵਿੱਚ ਤੇ ਪਰਮੇਸ਼ਰ ਦੀ ਆਗਿਆ ਨੂੰ ਲੈ ਕੇ ਚੱਲਦੇ ਹਾਂ, ਪਰਮੇਸ਼ਰ ਨੂੰ ਕਦੀ ਵੀ ਅਸੀਂ ਨੀਵਾਂ ਨਹੀਂ ਆਪਣੇ ਜੀਵਨ ਦੇ ਵਿੱਚ ਹੋਣ ਦਿੰਦੇ, ਤੇ ਅਸੀਂ ਕਦੀ ਵੀ ਭੁੱਖੇ ਨਹੀਂ ਰਹਿੰਦੇ। ਅਸੀਂ ਸੰਦੀਪਕ ਜੀਵਨ ਪ੍ਰਾਪਤ ਕਰਦੇ ਹਾਂ। ਅਸੀਂ ਸਵਰਗ ਵਿੱਚ ਤਾਂ ਜੀਵਨ ਪ੍ਰਾਪਤ ਕਰਨਾ ਹੀ ਕਰਨਾ, ਬਲਕਿ ਧਰਤੀ ਦੀਆਂ ਆਸ਼ੀਸ਼ਾਂ, ਧਰਤੀ ਦੀਆਂ ਬਰਕਤਾਂ ਵੀ ਪਰਮੇਸ਼ਰ ਸਾਨੂੰ ਦਿੰਦਾ। ਅੱਜ ਪਰਮੇਸ਼ਰ ਸਾਨੂੰ ਆਵਾਜ਼ਾਂ ਮਾਰਦਾ, ਮੇਰੇ ਧੀਓ, ਮੇਰੇ ਪੁੱਤਰੋ, ਮੇਰੇ ਕੋਲ ਆ ਜਾਓ, ਮੇਰੇ ਕੋਲ ਰੋਟੀ ਲੈ ਲਓ, ਮੇਰੀ ਰੋਟੀ ਤੁਹਾਨੂੰ ਕਦੇ ਭੁੱਖਿਆ ਨਾ ਕਰੇਗੀ। ਅੱਜ ਭਾਵੇਂ ਲੋਕਾਂ ਕੋਲ ਬੜਾ ਕਰੋੜਾਂ ਅਰਬਾਂ ਪੈਸਾ ਹੋ ਗਿਆ, ਪਰ ਲੋਕਾਂ ਦੇ ਅੰਦਰ ਸ਼ਾਂਤੀ ਨਹੀਂ ਦਿਖਦੀ, ਆਰਾਮ ਨਹੀਂ ਦਿਖਦਾ। ਕਿਉਂ ਨਹੀਂ ਦਿਖਦਾ? ਕਿਉਂਕਿ ਉਹਨਾਂ ਦੇ ਕੋਲੋਂ ਜਿਉਣ ਦੀ ਰੋਟੀ ਹੈ ਹੀ ਨਹੀਂ। ਉਹ ਸੰਸਾਰਿਕ ਰੋਟੀ ਖਾ ਕੇ ਆਪਣੇ ਆਪ ਨੂੰ ਢਿੱਡ ਤੇ ਭਰ ਲੈਂਦੇ ਆ, ਪਰ ਉਹਨਾਂ ਦੀ ਆਤਮਾ ਨਹੀਂ ਰੱਜਦੀ। ਆਤਮਾ ਰੱਜੇਗੀ ਪ੍ਰਭੂ ਯਿਸੂ Masih ਦੇ ਨਾਮ ਦੇ ਨਾਲ, ਪ੍ਰਭੂ ਯਿਸੂ Masih ਦੇ ਵਚਨਾਂ ਦੇ ਨਾਲ, ਪ੍ਰਭੂ ਯਿਸੂ Masih ਦੀ ਰੋਟੀ ਦੇ ਨਾਲ ਇਨਸਾਨ ਦੀ ਆਤਮਾ ਰੱਜਣੀ ਹੈ। ਪਰ ਜਿੰਨੇ ਮਰਜ਼ੀ ਅਸੀਂ ਉਪਲਬਧੀਆਂ ਹਾਸਲ ਕਰ ਲਈਏ, ਬਾਦਸ਼ਾਹੀਆਂ ਪ੍ਰਾਪਤ ਕਰ ਲਈਏ, ਪਰ ਜਿੰਨਾ ਚਿਰ ਉਹ ਬਾਦਸ਼ਾਹ ਰਾਜਾ ਜਿਹੜਾ ਵਾ ਧਰਤੀ ਤੇ ਆਕਾਸ਼ ਦਾ ਮਾਲਿਕ, ਅਸੀਂ ਉਹਨੂੰ ਆਪਣੇ ਜੀਵਨ 'ਚ ਨਹੀਂ ਲੈਂਦੇ, ਅਸੀਂ ਜੀਵਨ ਦੇ ਵਿੱਚ ਉਹ ਕਦੀ ਮੁਕਾਮ ਹਾਸਲ ਨਹੀਂ ਕਰ ਪਾਉਂਦੇ। ਅਸੀਂ ਅੰਦਰੋਂ ਖੋਖਲੇ ਹੋਵਾਂਗੇ। ਬਾਹਰੋਂ ਦੁਨੀਆ ਦੀ ਚਮਕ, ਦੁਨੀਆ ਸਾਨੂੰ ਦੇਖੇਗੀ ਸਾਡੀ ਚਮਕ ਨੂੰ, ਪਰ ਅੰਦਰੋਂ ਅਸੀਂ ਕੀ ਹਾਂ? ਅਸੀਂ ਖਾਲੀ ਪਏ ਹੋਵਾਂਗੇ। ਇਸ ਲਈ ਜਿਹੜਾ ਕੋਈ ਪ੍ਰਭੂ ਦੇ ਕੋਲ ਆਉਂਦਾ ਹੈ, ਉਹ ਸਦਾ ਜੀਵਨ ਪ੍ਰਾਪਤ ਕਰਦਾ, ਸੰਦੀਪਕ ਜੀਵਨ ਉਹਦਾ ਹੁੰਦਾ। ਧਰਤੀ ਤੇ ਵੀ ਉਹ ਆਸ਼ੀਸ਼ਾਂ ਬਰਕਤਾਂ ਉਹਦੀਆਂ ਨੇ। ਹਾਲੇਲੂਇਆ। ਖੁਦਾ ਦੇ ਕਲਾਮ ਚ ਲਿਖਿਆ, ਧੰਨ ਨੇ ਉਹ ਜੋ ਮੇਰੇ ਵਚਨ ਨੂੰ ਸੁਣਦੇ ਤੇ ਉਹਦੇ ਉੱਤੇ ਅਮਲ ਕਰਦੇ, ਮਤਲਬ ਉਹਦੇ ਉੱਤੇ ਚੱਲਦੇ, ਕੰਮ ਕਰਦੇ ਨੇ। ਅੱਜ ਅਗਰ ਤੁਸੀਂ ਪਰਮੇਸ਼ਰ ਨੂੰ ਸੱਚਮੁੱਚ ਆਪਣੇ ਜੀਵਨ ਦੀ ਰੋਟੀ ਮੰਨਦੇ ਹੋ, ਉਹਦੇ ਉੱਤੇ ਕੰਮ ਕਰੋਗੇ, ਪਰਮੇਸ਼ਰ ਦੇ ਬੋਲੇ ਹੋਏ ਇੱਕ ਇੱਕ ਸ਼ਬਦ ਵੱਲ ਧਿਆਨ ਲਓਗੇ ਕਿ ਉਸ ਹੁਕਮਾਂ ਨੂੰ ਜਿਹੜੇ ਪਰਮੇਸ਼ਰ ਨੇ ਸਾਨੂੰ ਦਿੱਤੇ ਆ, ਅਸੀਂ ਉਹਨਾਂ ਹੁਕਮਾਂ ਨੂੰ ਮੰਨਾਂਗੇ, ਆਪਣੇ ਜੀਵਨ ਨੂੰ ਸਿੱਧਿਆ ਕਰਾਂਗੇ, ਸਿੱਧੀ ਚਾਲ ਕਰਕੇ ਚੱਲਾਂਗੇ, ਪਾਪਾਂ ਤੋਂ ਦੂਰ ਰਵਾਂਗੇ, ਰੂਹਾਂ ਨੂੰ ਬਚਾਉਣ ਦਾ ਵਸੀਲਾ ਬਣਾਂਗੇ। ਅਸੀਂ ਬੱਚਿਆਂ ਤੇ ਦੂਸਰਿਆਂ ਨੂੰ ਵੀ ਬਚਾਉਣ ਦਾ ਅਸੀਂ ਕਾਰਨ ਬਣਾਂਗੇ। ਯਿਸੂ ਨਾਮ ਦੀ ਗਵਾਹੀ ਜਦੋਂ ਦੁਨੀਆ ਦੇ ਛੋਰ ਤੱਕ ਅਸੀਂ ਦਵਾਂਗੇ, ਅਸੀਂ ਆਂਢ ਗੁਆਂਢ ਨੂੰ ਯਿਸੂ Masih ਦੀ ਗਵਾਹੀ ਦਵਾਂਗੇ ਕਿ ਪ੍ਰਭੂ ਯਿਸੂ Masih ਨੇ ਮੇਰੇ ਜੀਵਨ 'ਚ ਆ ਕੇ ਮੇਰੇ ਜੀਵਨ ਨੂੰ ਬਦਲ ਦਿੱਤਾ। ਤੇ ਪਰਮੇਸ਼ਰ ਦੇ ਪਿਆਰੇ ਲੋਗੋ, ਗਵਾਹੀਆਂ ਸਾਨੂੰ ਮਿਲਣੀਆਂ ਹੀ ਮਿਲਣੀਆਂ। ਚਾਹੇ ਤੁਸੀਂ ਅੱਜ ਬਿਮਾਰ ਹੋ, ਦੁਖੀ ਹੋ, ਤਕਲੀਫ ਹੋ, ਵਿਸ਼ਵਾਸ ਕਰਿਓ। ਪ੍ਰਭੂ ਯਿਸੂ Masih ਕਹਿੰਦਾ, ਜੋ ਮੇਰੇ ਤੇ ਵਿਸ਼ਵਾਸ ਕਰਦਾ, ਜੋ ਨਿਹਚਾ ਕਰਦਾ, ਸੋ ਹੀ ਬਚਾਇਆ ਜਾਏਗਾ। ਬਚਾਇਆ ਕਿਹਨੇ ਜਾਣਾ? ਜੋ ਪ੍ਰਭੂ ਦੇ ਹੁਕਮ ਦੇ ਉੱਤੇ ਵਿਸ਼ਵਾਸ ਕਰਦਾ, ਪ੍ਰਭੂ ਯਿਸੂ Masih ਦੇ ਲਹੂ ਤੇ ਬਦਨ ਦੇ ਉੱਤੇ ਵਿਸ਼ਵਾਸ ਕਰਦਾ। ਉਹ ਵਿਸ਼ਵਾਸ ਕਰਦਾ ਸੱਚਮੁੱਚ ਉਹ ਜੀਵਨ ਦੀ ਰੋਟੀ ਪ੍ਰਭੂ ਯਿਸੂ Masih ਹੈ, ਜੀਵਨ ਦਾ ਜਲ ਪ੍ਰਭੂ ਯਿਸੂ Masih ਹੈ। ਜਿਹਦੇ ਕੋਲ ਰੋਟੀ ਲੈ ਕੇ, ਪਾਣੀ ਲੈ ਕੇ ਅਸੀਂ ਤਿਹਾਏ ਨਹੀਂ ਰਹਿ ਸਕਦੇ, ਭੁੱਖੇ ਨਹੀਂ ਰਹਿ ਸਕਦੇ। ਉਹ ਸਭ ਕੁਝ ਦੇਣ ਦੀ ਤਾਕਤ ਰੱਖਦਾ। ਜਦੋਂ ਤੁਸੀਂ ਪ੍ਰਭੂ ਯਿਸੂ Masih ਦੇ ਉੱਤੇ ਵਿਸ਼ਵਾਸ ਕਰ ਲੈਂਦੇ ਹੋ ਤੇ ਵਿਸ਼ਵਾਸ ਨਾਲ ਅਸੀਂ ਜਿਉਂਦੇ ਰਹਿੰਦੇ ਹਾਂ। ਵਿਸ਼ਵਾਸ ਨਾਲ ਅਸੀਂ ਬਲੈਸਿੰਗਾਂ, ਆਸ਼ੀਸ਼ਾਂ, ਬਰਕਤਾਂ ਸਭ ਕੁਝ ਹਾਸਲ ਕਰ ਸਕਦੇ ਹਾਂ। ਅਗਰ ਅੱਜ ਬਿਮਾਰੀ ਦੇ ਵਿੱਚ, ਦੁੱਖਾਂ ਵਿੱਚ, ਤਕਲੀਫਾਂ ਵਿੱਚ, ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਮੇਰੇ ਪ੍ਰਭੂ ਯਿਸੂ Masih ਦੇ ਉੱਤੇ ਵਿਸ਼ਵਾਸ ਕਰੋ, ਉਹਦੇ ਲਹੂ, ਉਹਦੇ ਬਦਨ ਦੇ ਉੱਤੇ ਵਿਸ਼ਵਾਸ ਕਰੋ, ਉਹਦੇ ਕੋੜਿਆਂ ਤੇ ਵਿਸ਼ਵਾਸ ਕਰੋ, ਤੁਸੀਂ ਚੰਗੇ ਹੋ ਜਾਓਗੇ ਪ੍ਰਭੂ ਯਿਸੂ Masih ਦੇ ਨਾਮ 'ਚ। ਆਮੀਨ। ਆਓ ਅਸੀਂ ਪ੍ਰਾਰਥਨਾ ਦੇ ਵੱਲ ਵਧਦੇ ਹਾਂ। ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਅੱਜ ਦੇ ਸੁੰਦਰ ਕਲਾਮ ਦੇ ਲਈ। ਪ੍ਰਭੂ ਜੀ, ਸੱਚਮੁੱਚ ਪ੍ਰਭੂ ਜੀਵਨ ਦੀ ਰੋਟੀ ਤੁਸੀਂ ਹੋ, ਜੀਵਨ ਦਾ ਜਲ ਵੀ ਤੁਸੀਂ ਹੋ ਪ੍ਰਭੂ ਜੀ। ਪਿਤਾ ਪਰਮੇਸ਼ਰ ਖੁਦਾਵੰਦ, ਸੱਚਮੁੱਚ ਪ੍ਰਭੂ ਪਰਮੇਸ਼ਰ ਤੁਸੀਂ ਸੰਦੀਪਕ ਜੀਵਨ ਦੇਣ ਵਾਲੇ ਪਰਮੇਸ਼ਰ ਖੁਦਾਵੰਦ। ਤੁਹਾਡੀ ਰੋਟੀ ਖਾ ਕੇ ਕੋਈ ਭੁੱਖਾ ਨਹੀਂ ਰਹਿੰਦਾ, ਤੁਹਾਡਾ ਜਲ ਪੀ ਕੇ ਕੋਈ ਵੀ ਪਿਆਸਾ ਨਹੀਂ ਰਹਿੰਦਾ ਮੇਰੇ ਪਰਮੇਸ਼ਰ। ਪ੍ਰਭੂ ਅਸੀਂ ਨਿਹਚਾ ਕਰਦੇ ਹਾਂ ਪ੍ਰਭੂ ਤੇਰੇ ਉੱਤੇ ਖੁਦਾ, ਤੇਰੇ ਬਦਨ ਦੇ ਉੱਤੇ, ਤੇਰੇ ਕੋੜਿਆਂ ਦੇ ਉੱਤੇ, ਤੇਰੀ ਆਗਿਆ ਦੇ ਉੱਤੇ ਪ੍ਰਭੂ ਜੀ ਅਸੀਂ ਵਿਸ਼ਵਾਸ ਕਰਦੇ ਹਾਂ ਪ੍ਰਭੂ ਜੀ ਕਿ ਤੁਸੀਂ ਸਾਡੇ ਲਈ ਮਾਰੇ ਗਏ, ਗਾੜੇ ਗਏ, ਤੀਸਰੇ ਦਿਨ ਮੁਰਦਿਆਂ ਵਿੱਚ ਜੀ ਉੱਠੇ ਕਿ ਤਾਂ ਕਿ ਅਸੀਂ ਪਿਤਾ ਪਰਮੇਸ਼ਰ ਜੀਵਨ ਨੂੰ ਪ੍ਰਾਪਤ ਕਰੀਏ, ਅਸੀਂ ਨਾਸ਼ ਨਾ ਹੋਈਏ ਪ੍ਰਭੂ ਜੀ। ਪ੍ਰਭੂ ਜੀ, ਅੱਜ ਮੇਰੀ ਪ੍ਰਾਰਥਨਾ ਪ੍ਰਭੂ, ਜਿੰਨੇ ਲੋਕ ਤੇਰੇ ਤੇ ਵਿਸ਼ਵਾਸ ਕਰਦੇ, ਤੇਰੇ ਕਰੂਸ ਤੇ, ਤੇਰੇ ਲਹੂ, ਤੇਰੇ ਬਦਨ ਤੇ ਵਿਸ਼ਵਾਸ ਕਰਦੇ, ਤੇਰੇ ਬੋਲੇ ਗਏ ਮੂੰਹ ਦੇ ਸ਼ਬਦਾਂ ਤੇ ਵਿਸ਼ਵਾਸ ਕਰਦੇ ਪ੍ਰਭੂ, ਮੇਰੀ ਦੁਆ ਹੈ ਉਹਨਾਂ ਲੋਕਾਂ ਦੇ ਲਈ ਪ੍ਰਭੂ ਜੀ, ਤੇਰਾ ਰੂਹ ਇਹਨਾਂ ਨੂੰ ਛੂ ਲੇ ਪ੍ਰਭੂ, ਤੇਰਾ ਪਵਿੱਤਰ ਆਤਮਾ ਇਹਨਾਂ ਦੀ ਅਗਵਾਈ ਕਰੇ ਪ੍ਰਭੂ, ਤੇਰਾ ਪਵਿੱਤਰ ਆਤਮਾ ਇਹਨਾਂ ਨੂੰ ਟੱਚ ਕਰੇ ਖੁਦਾਵੰਦ। ਇਹ ਸੇਮ ਨਾ ਰਹਿਣ ਪ੍ਰਭੂ ਪਰਮੇਸ਼ਰ ਖੁਦਾਵੰਦ, ਇਹਨਾਂ ਦੇ ਹਾਲਾਤ, ਇਹਨਾਂ ਦੀ ਪ੍ਰੋਬਲਮ ਸਭ ਬਦਲ ਜਾਣ ਪ੍ਰਭੂ ਯਿਸੂ Masih ਦੇ ਸਾਮਰਥ ਜ਼ਿੰਦਾ ਨਾਮ ਦੇ ਵਿੱਚ ਪ੍ਰਭੂ। ਇਹ ਹੀਲਿੰਗ ਐਂਡ ਡਿਲੀਵਰੈਂਸ, ਛੁਟਕਾਰੇ ਨੂੰ ਦੇਖਣ, ਜਿੱਥੇ ਕਿਤੇ ਦਰਦ ਹੈ ਪ੍ਰਭੂ ਯਿਸੂ Masih ਦੇ ਨਾਮ ਜੋ ਦਰਦਾਂ ਖਤਮ ਹੋ ਜਾਣ। ਤੁਹਾਡੇ ਵਚਨ 'ਚ ਲਿਖਿਆ ਤੁਹਾਡੇ ਕੋੜੇ ਖਾਣ ਨਾਲ ਅਸੀਂ ਚੰਗੇ ਕੀਤੇ ਗਏ, ਨਰੋਏ ਕੀਤੇ ਗਏ ਪ੍ਰਭੂ ਜੀ, ਇਹ ਨਰੋਏ ਹੋ ਜਾਣ ਖੁਦਾਵੰਦ। ਤੁਹਾਡੇ ਕੋੜਿਆਂ ਦੀ ਮਾਰ ਇਹਨਾਂ ਦੀ ਚੰਗਾਈ ਲੈ ਕੇ ਆਏ ਹੁਣ ਇਸੇ ਵੇਲੇ ਪ੍ਰਭੂ ਯਿਸੂ Masih ਦੇ ਸਾਮਰਥ ਜ਼ਿੰਦਾ ਨਾਮ ਦੇ ਵਿੱਚ ਪ੍ਰਭੂ ਜੀ। ਇਹ ਬਰਕਤਾਂ ਦੇਖਣ ਪ੍ਰਭੂ ਜੀ, ਅੱਜ ਜਿਸ ਹਿੱਸੇ ਤੇ ਜਾਣ ਉੱਥੇ ਪ੍ਰਭੂ ਤੁਹਾਡੀ ਸਾਮਰਥ ਇਹਨਾਂ ਦੇ ਜੀਵਨ ਤੇ ਕੰਮ ਕਰੇ ਖੁਦਾ। ਇਹ ਸਫਲਤਾ ਨੂੰ ਦੇਖਣ ਪ੍ਰਭੂ ਯਿਸੂ Masih ਦੇ ਸਾਮਰਥ ਜ਼ਿੰਦਾ ਨਾਮ ਦੇ ਵਿੱਚ ਪ੍ਰਭੂ ਜੀ, ਵੱਡੀਆਂ ਵੱਡੀਆਂ ਬਰਕਤਾਂ ਇਹਨਾਂ ਦਾ ਹਿੱਸਾ ਹੋਣ ਪ੍ਰਭੂ ਯਿਸੂ Masih ਦੇ ਸਾਮਰਥੀ ਨਾਮ ਦੇ ਵਿੱਚ ਪ੍ਰਭੂ ਜੀ। ਮੇਰਾ ਵਿਸ਼ਵਾਸ ਤੁਸੀਂ ਮੇਰੀ ਛੋਟੀ ਜਿਹੀ ਬੇਨਤੀ ਪ੍ਰਾਰਥਨਾ ਨੂੰ ਸੁਣਿਆ ਤੇ ਕਬੂਲ ਕੀਤਾ, ਜੋ ਮੰਗਾ ਤੁਸੀਂ ਮੰਗਿਆ ਸੋ ਤੁਸੀਂ ਇਹਨਾਂ ਭੈਣ ਭਾਈਆਂ ਨੂੰ ਦੇ ਦਿੱਤਾ। ਵਿਸ਼ਵਾਸ ਕਰਦੀ ਹਾਂ, ਮੰਗਦੀ ਹਾਂ ਪਿਆਰੇ ਪਿਤਾ ਪ੍ਰਭੂ ਯਿਸੂ Masih ਦੇ ਸਾਮਰਥੀ ਜ਼ਿੰਦਾ ਨਾਮ ਦੇ ਵਿੱਚ, ਆਮੇਨ, ਆਮੇਨ, ਹਾਲੇਲੂਇਆ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ।